ਅਕਸਰ ਹੀ ਜਿਨ੍ਹਾਂ ਘਰਾਂ ਵਿੱਚ ਮਾਵਾਂ ਨਹੀਂ ਹੁੰਦੀਆਂ, ਉੱਥੇ ਵੱਡੀਆਂ ਭੈਣਾਂ ਮਾਵਾਂ ਬਣ ਜਾਂਦੀਆਂ ਨੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਨਿੱਕੀ ਜਿਹੀ ਭੈਣ ਆਪਣੇ ਛੋਟੇ ਭਰਾ ਨੂੰ ਗੋਦੀ ਵਿੱਚ ਲਈ ਬੈਠੀ ਏ। ਦਰਅਸਲ ਇਹ ਦੋਵੇਂ ਭੈਣ ਭਰਾ ਇੱਕ ਹੀ ਸਕੂਲ ਵਿੱਚ ਪੜ੍ਹਦੇ ਸੀ ਅਤੇ ਜਦੋਂ ਛੋਟੇ ਭਰਾ ਨੂੰ ਕਲਾਸ ਵਿੱਚ ਨੀਂਦ ਆਉਣ ਲੱਗ ਜਾਂਦੀ ਏ ਤਾਂ ਉਹ ਆਪਣੀ ਵੱਡੀ ਭੈਣ ਦੀ ਕਲਾਸ ਵਿੱਚ ਆ ਜਾਂਦਾ ਏ ਅਤੇ ਪੜ੍ਹ ਰਹੀ ਆਪਣੀ ਭੈਣ ਦੀ ਗੋਦੀ ਵਿੱਚ ਸੌਂ ਜਾਂਦਾ ਹੈ ਅਤੇ ਉਸ ਦੀ ਭੈਣ ਵੀ ਇੱਕ ਮਾਂ ਦੀ ਤਰ੍ਹਾਂ ਉਸ ਨੂੰ ਆਪਣੀ ਗੋਦੀ ਵਿੱਚ ਸਵਾ ਲੈਂਦੀ ਏ। ਸੋ ਇਹ ਉਹ ਸਮਾਂ ਹੁੰਦਾ ਹੈ ਜਦੋਂ ਭੈਣ ਭਰਾਵਾਂ ਵਿੱਚ ਕੋਈ ਬੈਰ ਵਿਰੋਧ ਜਾਂ ਲਾਲਚ ਨਹੀਂ, ਸਗੋਂ ਸਿਰਫ ਪਿਆਰ ਹੀ ਹੁੰਦਾ ਏ। ਜਿਵੇਂ ਜਿਵੇਂ ਵੱਡੇ ਹੁੰਦੇ ਜਾਂਦੇ ਨੇ ਤੇ ਵਿਆਹੇ ਜਾਂਦੇ ਨੇ ਤਾਂ ਬਹੁਤੇ ਭੈਣ ਭਰਾ ਇਦਾਂ ਦੇ ਹੁੰਦੇ ਨੇ ਕਿ ਉਹ ਬਚਪਨ ਵਾਲਾ ਪਿਆਰ ਭੁੱਲ ਕੇ ਜ਼ਮੀਨ ਜਾਇਦਾਦ ਜਾਂ ਲਾਲਚਾਂ ਕਰਕੇ ਇੱਕ ਦੂਜੇ ਦੇ ਬੈਰੀ ਬਣ ਜਾਂਦੇ ਨੇ। ਸੋ ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ ਏ, ਇਹ ਰਿਸ਼ਤਿਆਂ ਨੂੰ ਵੀ ਘੂਣੇ ਵਾਂਗ ਖਾਂਦਾ ਜਾ ਰਿਹਾ ਏ ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਸਮਝਦਾਰ ਹੋ ਰਹੇ ਹਾਂ। ਸੋ ਕਿਸਮਤ ਵਾਲੇ ਹੁੰਦੇ ਨੇ ਉਹ ਭੈਣ ਭਰਾ ਜਿਨ੍ਹਾਂ ਦਾ ਪਿਆਰ ਮਰਦੇ ਦਮ ਤੱਕ ਇਸੇ ਤਰ੍ਹਾਂ ਹੀ ਬਣਿਆ ਰਹਿੰਦਾ ਏ। ਸੋ ਜੇਕਰ ਤੁਹਾਡੀ ਵੀ ਆਪਣੇ ਭੈਣ ਭਰਾ ਨਾਲ ਕੋਈ ਮਿੱਠੀ ਯਾਦ ਏ ਤਾਂ ਕਮੈਂਟਾਂ ਵਿੱਚ ਸਾਂਝੀ ਜ਼ਰੂਰ ਕਰਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।